ਹਾਂਜੀ ਭਾਜੀ ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਜਿਹਦਾ ਤੁਹਾਡੇ ੜਕੇ ਦੀ ਬਾਅਦ ਮੇਰਾ ਨਾਮ ਅਮਰੀਕ ਸਿੰਘ ਰਾਜੂ ਜੀ ਹਾਂਜੀ ਮੇਰਾ ਲੜਕਾ 15 ਸਾਲ ਤੋਂ ਨਿਊਜ਼ੀਲੈਂਡ ਗਿਆ ਹੈ ਉੱਥੋਂ ਦਾ ਸਿਟੀ ਜਾਂਨੇ ਆ ਵਹ ਆ ਇੱਕ ਬੱਚਾ ਵੀ ਆ ਘਰੋਂ ਨਿਕਲਿਆ ਵਜਾਰਿਆਂ ਗੋਰਾ ਕਾਰ ਬਾਰ ਕੇ ਕਾਰ ਭਜਾ ਕੇ ਛੱਡ ਕਾਰ ਛੱਡ ਕੇ ਭੱਜ ਗਿਆ ਮੌਕੇ ਤੇ ਡੈਥ ਹੋ ਗਈ ਆ ਪੋਤਾ ਮੇਰਾ ਹਸਤਾ ਦਾ ਹੋ ਗਿਆ ਕਿਹੜੀ ਕੈਂਟਰੀ ਸੀ ਨਿਊਜ਼ੀਲੈਂਡ ਜੀ ਨਿਊਜ਼ੀਲੈਂਡ ਚ ਰੋਟੋਰੂਆ ਸ਼ਹਿਰ ਤਾਂ ਉਹਨੂੰ ਕਿਉਂਕਿ ਮੈਂ ਜਾਣਕਾਰੀ ਤਾਂ ਮੈਨੂੰ ਤਾਂ ਪਤਾ ਲੱਗ ਗਈ। ਸਾਨੂੰ ਘਰ ਪੁਲਿਸ ਜਰ ਗਈ ਉਹ ਮੇ ਸਾਡੀ ਸਿੱਧੀ ਪੁਲਿਸ ਨਾਲ ਗੱਲਬਾਤ ਹੋਈ। ਪੁਲਿਸ ਦੱਸ ਰਹੀ। ਉਹਨਾਂ ਕਿਵੇਂ ਅੰਤਿਮ ਰਸਮਾਂ ਸਸਪਾਰਦੀਆਂ ਦੇਵੇ ਇੱਥੇ ਕਰੋਗੇ ਜਾਂ ਫਿਰ ਨਿਊਜ਼ੀਲੈਂਡ ਉੱਥੇ ਜਾਓਗੇ। ਨਹੀਂ ਯਾਦ ਨਿਊਜ਼ੀਲੈਂਡ ਜਾਣ ਦਾ ਚਾਂਸ ਹੈ। ਠੀਕ ਹੈ। ਇਸੋਂ ਵਾਰ ਪਤਾ ਲੱਗੂ ਫਾਈਨਲ। ਹੁਣ ਤਾਂ ਦੋ ਦਿਨ ਛੁੱਟੀ ਉਥੇ ਚੰਨੀਆਂ ਦਵਾਏ। ਕਿੰਨੀ ਉਮਰ ਸੀ ਨਵਾਂ ਜੀ ਗਿਆ ਸੀ? 34 ਸਾਲ ਦੀ ਸੀ। ਵਿਆਹ ਹੀ ਬੱਚਾ ਸੀ ਅੱਖਾਂ। ਹਾਂ। ਕੀ ਕੰਮ ਕਰਦੇ ਸੀ ਉੱਥੇ ਉਹ ਮੈਨੇਜਰ ਹੈ ਜੀ ਉੱਥੇ ਉਹ ਹੁਣ ਪਹਿਲਾਂ ਮੈਨੇਜਰ ਆ ਪਾ 12 13 ਸਾਲ ਉਹ ਟਰੱਕ ਚਾਹੌ ਲਾ ਪਿਆ ਹੋਈਗਾ ਬਿੰਦੀ ਟਰੱਕ ਚਲਾਉਂਦਾ